ਬਾਈ ਜੀ, ਜੌਂਡੀਅਰ ਚੁਰੰਜਾ ਜ਼ੀਰੋ ਪੰਜ ਗੇਅਰ ਪ੍ਰੋ ਫੋਰ ਬਾਈ ਫੋਰ।
ਹਾਂਜੀ।
ਇਹ ਮਾਡਲ ਕਿੰਨੇ ਹੈ ਜੀ ਇਹ?
ਦੋ ਹਜ਼ਾਰ ਬਾਈ ਜੀ।
ਬਾਈ ਮਾਡਲ ਆ।
ਹਾਂਜੀ।
ਤੇ ਇਹਦੀ ਡਿਮਾਂਡ ਕੀ ਹੈ ਜੀ?
ਇਹਦੀ ਗਿਆਰਾਂ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ।
ਠੀਕ ਹੈ ਜੀ। ਇਹ ਹੈ ਜੀ ਸੋਨਾਲਿਕਾ D I ਪੈਂਤੀ, ਪੱਠੇ ਵਾਲੇ ਵੀਰਾਂ ਦੀ ਸ਼ਾਨ।
ਹਾਂ ਹਾਂਜੀ ਹਾਂ।
ਇਹ ਮਾਡਲ ਕਿੰਨੇ ਹੈ ਜੀ ਇਹ?
ਦੋ ਹਜ਼ਾਰ ਸੱਤ।
ਸੱਤ ਮਾਡਲ ਆ। ਤੇ ਕੀ ਡਿਮਾਂਡ ਕਰਦੇ ਜੀ?
ਇਹਦੀ ਤਿੰਨ ਲੱਖ ਰੁਪਏ ਡਿਮਾਂਡ ਆ ਜੀ।
ਠੀਕ ਹੈ ਜੀ।
ਹਾਂਜੀ।
ਦੋ ਸੌ ਇਕਤਾਲੀ D I।
ਹਾਂਜੀ।
ਠੀਕ ਹੈ ਜੀ। ਤੇ ਇਹ ਮਾਡਲ ਕਿੰਨੇ ਹੈ ਜੀ?
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਜੀ।
ਠੀਕ ਹੈ।
ਹਾਂਜੀ।
ਕੀ ਡਿਮਾਂਡ ਕਰਦੇ ਜੀ?
ਇਹਦੀ ਡਿਮਾਂਡ ਹੈਗੀ ਹੈ ਤਿੰਨ ਲੱਖ ਪਚਾਸੀ ਹਜ਼ਾਰ।
ਠੀਕ ਹੈ ਜੀ। ਕੰਟੈਕਟ ਨੰਬਰ ਦੱਸ ਦਿਓ ਜੀ।
ਬਾਹਠ ਅੱਠ ਸੌ ਤੀਹ ਉਨਾਹਠ ਇੱਕ ਸੌ ਨੌਂ।
ਹਾਂਜੀ, ਠੀਕ ਹੈ ਜੀ। ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਵੀ ਕਿਰਾਏ ਤੇ ਵੀ ਮਿਲ ਜਾਣਗੇ।
ਹਾਂਜੀ, ਕਿਰਾਏ ਤੇ ਵੀ ਮਿਲ ਜਾਣਗੇ ਸਰ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ ਸਾਰੇ ਵੀਰਾਂ ਨੂੰ। ਆਪਾਂ ਖੜੇ ਜੀ ਹੰਡਿਆਏ Baba Tractor Sale Purchase ਵਾਲੇ ਵੀਰਾਂ ਕੋਲੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਜੀ?
ਵਧੀਆ ਜੀ, ਚੜ੍ਹਦੀ ਕਲਾ ਜੀ।
ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਐਡਰੈਸ ਦੱਸ ਦਿਓ ਜੀ ਆਪਣਾ।
ਆਪਣਾ ਐਡਰੈਸ ਹੈਗਾ ਜੀ ਬਠਿੰਡਾ ਰੋਡ ਤੇ ਨੈਸ਼ਨਲ ਹਾਈਵੇ ਹੈਗਾ, ਤੇ ਇੱਧਰ ਆਪਣਾ ਬਲਕਾਰ ਕੰਬਾਈਨ ਆ ਜਾਂਦੀ ਆ, ਇੱਧਰ ਨੈਸ਼ਨਲ ਹੋਟਲ ਆ ਜਾਂਦਾ, ਤੇ ਆਪਣਾ Baba Tractor Sale Purchase ਨਾਮ ਤੇ ਸ਼ੋਰੂਮ ਆ, ਜਮਾਂ ਪੁਲ ਦੇ ਨਾਲ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਆ ਬਾਈ ਜੀ। ਠੀਕ ਆ ਜੀ।
ਹਾਂਜੀ,
ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਜੀ?
ਆਪਣੇ ਕੋਲ ਤਕਰੀਬਨ ਹੁੰਦੇ ਆ ਜੀ ਵੀਹ ਪੱਚੀ ਟਰੈਕਟਰ।
ਠੀਕ ਆ ਜੀ।
ਹਾਂਜੀ,
ਜੇ ਕਿਸੇ ਨੇ ਲੋਨ ਕਰਾਉਣਾ ਟਰੈਕਟਰ ਤੇ ਜੀ?
ਲੋਨ ਹੋ ਜਾਊਗਾ ਜੀ।
ਪੁਰਾਣਾ ਟਰੈਕਟਰ ਵੀ ਕੱਟਿਆ ਜੀ।
ਹਾਂਜੀ ਹਾਂ, ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਲੋਨ ਵੀ ਕਰਵਾ ਦਾਂਗੇ।
ਠੀਕ ਆ ਜੀ।
ਹਾਂਜੀ,
ਤੇ ਸਟਾਰਟ ਕਰੋ ਜੀ, ਕਿਹੜੇ ਤੋਂ ਸਟਾਰਟ ਕਰੀਏ?
ਸਟਾਰਟ ਆਈ ਤੋਂ ਮੈਸੀ ਤੋਂ ਅੱਜ ਜੀ ਇਹ।
ਮੈਸੀ ਹੈਗਾ ਜੀ ਪਚਾਨਵੇਂ ਸੌ।
ਹਾਂਜੀ,
ਕਿੰਨੇ ਮਾਡਲ ਹੈ ਜੀ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਜੀ।
ਅਠਾਰਾਂ ਮਾਡਲ ਆ।
ਹਾਂਜੀ,
ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਇਹਦੇ ਹੈਗੇ ਜੀ ਪਚਾਸੀ ਪੈਸੇ, ਨਾਲ ਦੇ ਟਾਇਰ ਆ ਜੀ।
ਨਾਲ ਦੀ ਹੈ ਬਈ? ਸੋਲਾਂ ਦੇ ਟਾਇਰਾਂ 'ਚ ਜੀ।
ਹਾਂਜੀ ਹਾਂ, ਸੋਲਾਂ ਨੂੰ ਅਠਾਈ ਦੇ ਟਾਇਰ, ਪਿੱਛੇ ਵੇਟ ਲੱਗਿਆ।
ਠੀਕ ਆ ਜੀ।
ਹਾਂਜੀ,
ਥ੍ਰੀ ਸਪੀਡ ਆ ਕਿ ਟੂ ਜੀ?
ਇਹ ਟੂ ਸਪੀਡ ਆਉਂਦਾ ਜੀ।
ਟੂ ਸਪੀਡ ਆ।
ਹਾਂ ਹਾਂਜੀ ਹਾਂ
ਖੁੱਲੇ ਪਲੇਟਫਾਰਮ ਵਾਲਾ ਆ ਗਿਆ। ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਜੀ, ਟੌਪ ਮਾਡਲ ਆ।
ਹਾਂਜੀ ਹਾਂ, ਡਬਲ ਡਿਸਟ੍ਰੀਬਿਊਟਰ, ਟੌਪ ਮਾਡਲ ਆ।
ਠੀਕ ਹੈ ਜੀ।
ਹਾਂਜੀ, ਆ ਹਿੱਸਾ ਖੁੱਲਦੇ ਵਾਲਾ, ਡਬਲ ਡਿਸਟ੍ਰੀਬਿਊਟਰ ਵਾਲਾ ਟੌਪ ਮਾਡਲ ਆ,
ਠੀਕ ਆ ਜੀ। ਠੀਕ ਆ ਜੀ। ਜੇ ਰੰਗ ਪੇਂਟ ਦੀ ਗੱਲ ਕਰੀਏ, ਕਿੰਨੇ ਘੰਟੇ ਚੱਲਿਆ ਹੋਊ ਜੀ?
ਓਰੀਜਨਲ ਜੀ। ਇਹ ਚੌਦਾਂ ਸੌ ਕੁਛ ਘੰਟੇ ਚੱਲਿਆ ਜੀ।
ਠੀਕ ਆ ਬਾਈ ਜੀ।
ਹਾਂਜੀ
ਤੇ ਨੰਬਰ ਹੈਗਾ ਪੰਜਾਬ।
ਹਾਂਜੀ ਹਾਂ, ਰੋਪੜ ਦਾ ਨੰਬਰ ਆ।
ਮਾਡਲ ਕਿੰਨਾ ਜੀ ਇਹ?
ਦੋ ਹਜ਼ਾਰ ਅਠਾਰਾਂ।
ਅਠਾਰਾਂ ਮਾਡਲ ਆ।
ਹਾਂਜੀ, ਡਿਮਾਂਡ ਇਹਦੀ ਪੰਜ ਲੱਖ ਪੱਚੀ ਹਜ਼ਾਰ ਜੀ।
ਤੇ ਡਿਮਾਂਡ ਕੀ ਕਰਦੇ ਹੋ ਜੀ? ਠੀਕ ਆ ਜੀ। ਤੇ ਮਾਣ ਤਾਣ ਹੋ ਜੂ ਮੌਕੇ ਤੇ ਜੀ?
ਮਾਨ ਤਾਂ ਕਰ ਦਾਂਗੇ ਜੀ।
ਠੀਕ ਆ ਜੀ।
ਜਿਹੜਾ ਵੀਡੀਓ ਦੇਖ ਕੇ ਆਊ ਉਹਨੂੰ ਦਸ ਹਜ਼ਾਰ ਸਪੈਸ਼ਲ ਡਿਸਕਾਊਂਟ ਆ ਪਹਿਲ ਤੇ।
ਠੀਕ ਆ ਬਾਈ ਜੀ।
ਹਾਂਜੀ
ਅੱਗੇ ਆ ਗਿਆ ਬਾਈ ਜੀ ਜੌਂਡੀਅਰ ਚੁਰੰਜਾ ਜ਼ੀਰੋ ਪੰਜ ਗੇਅਰ ਪ੍ਰੋ ਫੋਰ ਬਾਈ ਫੋਰ, ਝੋਟਾ ਟਰੈਕਟਰ ਆ।
ਹਾਂਜੀ, ਇਹ ਤਾਂ ਜੀ ਸਿਰੇ ਹੀ ਗੱਲਾਂ ਨੇ ਇਹਦੀਆਂ ਤਾਂ।
ਠੀਕ ਹੈ ਜੀ।
ਹਾਂਜੀ ਹਾਂ ਹਾਂਜੀ, ਜਲੰਧਰ ਦਾ ਨੰਬਰ ਹੈਗਾ, ਡਬਲ ਪੀਟੀਓ ਤੇ ਡਬਲ ਡਿਸਟ੍ਰੀਬਿਊਟਰ ਤੇ ਸਾਰਾ ਓਰੀਜਨਲ ਆ।
ਪੰਜਾਬ ਨੰਬਰ ਹੈ ਜੀ ਪੀ ਬੀ ਅੱਠ। ਠੀਕ ਹੈ ਜੀ। ਹਾਂਜੀ ਹਾਂਜੀ, ਡਬਲ ਪੰਪ।
ਹਾਂਜੀ, ਸਾਰਾ ਓਰੀਜਨਲ ਆ, ਕੰਪਨੀ ਰਿਕਾਰਡ ਚੱਲਿਆ ਹੋਇਆ ਸੱਤ ਸੌ ਅੱਸੀ ਘੰਟੇ, ਪਚਾਨਵੇਂ ਪੈਸੇ ਟਾਇਰ ਪਿਆ ਨਾਲ ਦੇ।
ਠੀਕ ਹੈ ਜੀ। ਠੀਕ ਹੈ ਜੀ। ਪਲੇਟਫਾਰਮ ਤੇ ਪੈਰਦਾਨਾਂ ਤੋਂ ਲਿਆ ਨਹੀਂ ਹਜੇ ਪੇਂਟ ਜੀ,
ਹਾਂਜੀ ਹਾਂ, ਦੇਖੋ ਪੈਰਦਾਨ ਵੀ ਐਂ ਲਿਸ਼ਕਦੇ ਪਏ ਆ।
ਜਮਾ ਸ਼ੋਰੂਮ ਕੰਡੀਸ਼ਨ ਚ ਆ।
ਹਾਂਜੀ ਹਾਂ, ਇਹ ਸੱਤ ਸੌ ਅੱਸੀ ਘੰਟੇ।
ਘੰਟੇ ਕਿੰਨੇ ਚੱਲਿਆ ਜੀ? ਠੀਕ ਹੈ ਜੀ।
ਹਾਂਜੀ,
ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਪਚਾਨਵੇਂ ਪੈਸੇ ਪਿਆ ਜੀ ਨਾਲ ਦੇ ਟਾਇਰ।
ਠੀਕ ਹੈ ਜੀ।
ਹਾਂਜੀ
ਤੇ ਅੱਗੇ ਉਹ ਦਿਖਾ ਦੇ ਬੱਬੂ, ਸਟਿੱਕਰ ਸਟੁੱਕਰ ਚਟਾਂ ਚੁਟਾਂ ਲੱਗੀਆਂ ਨਾਲ ਦੀਆਂ ਉਵੇਂ ਹੀ ਪਈਆਂ,
ਹਾਂਜੀ, ਆਹ ਦੇਖੋ ਐਂ ਅੰਦਰੋਂ ਵੀ ਰਿਮਾਂ ਦੇ ਲਿਸ਼ਕਦੀ ਆ, ਇੱਕ ਤਾਂ ਬਾਹਰੋਂ ਹੀ ਲਿਸ਼ਕਦਾ ਹੁੰਦਾ।
ਲਿਸ਼ਕਦਾ ਪੂਰਾ।
ਨਵਾਂ ਨਕੋਰ ਟਰੈਕਟਰ ਆ।
ਹਾਂਜੀ।
ਤੇ ਮਾਡਲ ਕਿੰਨੇ ਹੈ ਜੀ ਇਹ?
ਦੋ ਹਜ਼ਾਰ ਬਾਈ ਜੀ।
ਬਾਈ ਮਾਡਲ ਆ।
ਹਾਂਜੀ।
ਤੇ ਇਹਦੀ ਡਿਮਾਂਡ ਕੀ ਹੈ ਜੀ?
ਇਹਦੀ ਗਿਆਰਾਂ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ।
ਠੀਕ ਹੈ ਜੀ।
ਹਾਂਜੀ।
ਫਾਈਬਰ ਵਾਲੀ ਹੁੱਡ ਆ ਦੋਸਤੋ।
ਹਾਂਜੀ ਹਾਂ।
ਤੇ ਦੇਖ ਸਕਦੇ ਹੋ ਟਰੈਕਟਰ ਪੂਰਾ ਧਾਕੜਾ। ਘੰਟੇ ਕਿੰਨੇ ਚੱਲਿਆ ਸੀ ਜੀ?
ਸੱਤ ਸੌ ਅੱਸੀ ਘੰਟੇ ਜੀ।
ਠੀਕ ਹੈ ਜੀ।
ਆ ਲਫਾਫੇ ਲਫੂਫੇ ਨਾਲ ਦੀ ਪਿਆ ਦੇਖੋ ਇੱਥੇ ਸਾਰੇ ਤੇ।
ਠੀਕ ਹੈ ਜੀ। ਪੂਰੀ ਸਮਾਈ ਚੱਲਿਆ ਹੋਇਆ ਟਰੈਕਟਰ ਆ।
ਹਾਂਜੀ ਹਾਂ।
ਠੀਕ ਹੈ ਜੀ। ਗਿਆਰਾਂ ਲੱਖ ਪਚੱਤਰ ਹਜ਼ਾਰ ਡਿਮਾਂਡ ਆ।
ਹਾਂਜੀ।
ਅੱਗੇ ਆ ਗਿਆ ਜੀ ਸੋਨਾਲਿਕਾ D I ਸੱਤ ਸੌ ਪੰਤਾਲੀ R X।
ਹਾਂਜੀ ਹਾਂਜੀ।
ਇਹ ਕਿੰਨੇ ਮਾਡਲ ਹੈ ਜੀ?
ਇਹ ਦੋ ਹਜ਼ਾਰ ਚੌਦਾਂ ਜੀ।
ਚੌਦਾਂ ਮਾਡਲ ਆ।
ਹਾਂਜੀ।
ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਫਰੰਟ ਤਾਂ ਇਹਦੇ ਪਚਾਨਵੇਂ ਪੈਸੇ ਆ ਜੀ।
ਹਾਂਜੀ, B K T ਦੇ।
ਹਾਂਜੀ, ਪਿਛਲੇ ਇਹਦੇ ਨਾਲ ਦੇ ਟਾਇਰ ਪਏ ਹੈਗੇ ਪੈਂਹਠ ਪੈਸੇ।
ਚੌਦਾਂ ਦੇ ਟਾਇਰ ਹੈ ਬਾਈਕ ਵਾਲੇ?
ਇਹ ਤੇਰਾਂ ਛੇ ਅਠਾਈ ਦੇ ਟਾਇਰਾਂ ਚ ਆਉਂਦਾ ਹੁੰਦਾ ਜੀ।
ਠੀਕ ਹੈ ਜੀ, ਤੇਰਾਂ ਦੇ। ਸਾਈਡ ਗੇਅਰ ਤੇ ਆ ਗਿਆ ਜੀ।
ਹਾਂਜੀ, ਸਾਈਡ ਗੇਅਰ ਆ, ਤੇਲ ਬ੍ਰੇਕਾਂ।
ਤੇ ਸਿੰਪਲ ਸਟੀਅਰਿੰਗ ਆ ਗਿਆ।
ਹਾਂਜੀ ਹਾਂ, ਸਿੰਪਲ ਸਟੀਅਰਿੰਗ।
ਆਰ ਐਕਸ ਆ ਗਿਆ ਜੀ।
ਹਾਂਜੀ ਹਾਂ।
ਕਿੰਨੇ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਚੌਦਾਂ, ਕੋਈ ਪੰਪ ਪੰਪ ਹਜੇ ਤੱਕ ਖੁੱਲਿਆ ਨਹੀਂ ਆ। ਦੇਖੋ ਜੀ, ਪੰਪ ਸਾਰਾ ਸੀਲਡ ਪਿਆ, ਸਾਰਾ ਕਲੱਚ ਕਲੁੱਚ, ਕੋਈ ਨਟ ਨਹੀਂ ਖੁੱਲਿਆ ਹੋਇਆ ਹਜੇ ਤੱਕ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਰੰਗ ਪੇਂਟ ਵੀ ਪੂਰਾ ਓਰੀਜਨਲ ਹੈ ਜੀ?
ਹਾਂਜੀ ਹਾਂ ਹਾਂ।
ਮਾਡਲ ਕਿੰਨੇ ਜੀ?
ਇਹ ਦੋ ਹਜ਼ਾਰ ਚੌਦਾਂ ਜੀ।
ਚੌਦਾਂ ਮਾਡਲ ਆ। ਕੀ ਡਿਮਾਂਡ ਕਰ?
ਹਾਂ, ਰੰਗ ਪੇਂਟ ਇਹਦਾ ਇੱਥੋਂ ਆ ਮਾੜੀ ਜੀ ਇੰਨੀ ਕੁ ਸਾਈਡ ਹੋਈ ਹੋਈ ਹੈ ਜੀ ਮਗਰਾਟ ਦੀ। ਹਾਂ, ਆਪਾਂ ਪਹਿਲੀ ਦੱਸਾਂਗੇ ਉਹ ਗੱਲ।
ਠੀਕ ਆ ਬਾਈ ਜੀ। ਬਾਈ ਦੱਸਣ ਵਾਲੀ, ਦੱਸ ਕੇ ਦੇਣ ਵਾਲੀ ਚੀਜ਼ ਆ, ਬਾਅਦ ਚੋਂ ਰੌਲਾ ਪਈ ਜਾਵੇ, ਫਾਇਦਾ ਨਹੀਂ ਉਹ ਗੱਲ ਦਾ।
ਹਾਂਜੀ ਹਾਂਜੀ ਹਾਂ ਹਾਂ, ਆਪਾਂ ਦੱਸ ਕੇ ਦੇਵਾਂਗੇ ਜੀ। ਹਾਂਜੀ ਹਾਂ ਹਾਂ।
ਇਹ ਨੰਬਰ ਹੈਗਾ ਪੰਜਾਬ ਜੀ।
ਹਾਂਜੀ ਹਾਂ।
ਤੇ ਡਿਮਾਂਡ ਕਿੰਨੀ ਹੈ ਜੀ?
ਹਾਂਜੀ, ਡਿਮਾਂਡ ਇਹਦੀ ਹੈਗੀ ਤਿੰਨ ਲੱਖ ਪੰਦਰਾਂ ਹਜ਼ਾਰ।
ਡਿਮਾਂਡ? ਠੀਕ ਹੈ ਜੀ, ਤਿੰਨ ਲੱਖ ਪੰਦਰਾਂ ਹਜ਼ਾਰ ਡਿਮਾਂਡ।
ਹਾਂਜੀ ਹਾਂਜੀ
ਅੱਗੇ ਆ ਗਿਆ ਜੀ ਸੋਨਾਲਿਕਾ D I ਪੈਂਤੀ, ਪੱਠੇ ਵਾਲੇ ਵੀਰਾਂ ਦੀ ਸ਼ਾਨ।
ਹਾਂ ਹਾਂਜੀ ਹਾਂ।
ਸਾਈਡ ਗੇਅਰ ਚ ਆ ਗਿਆ ਜੀ।
ਇਹ ਵੀ ਸਾਈਡ ਗੇਅਰ ਹੈ ਜੀ।
ਠੀਕ ਹੈ ਜੀ। ਇਹ ਮਾਡਲ ਕਿੰਨੇ ਹੈ ਜੀ?
ਇਹ ਦੋ ਹਜ਼ਾਰ ਸੱਤ ਜੀ।
ਸੱਤ ਮਾਡਲ ਆ। ਜੇ ਰੰਗ ਪੇਂਟ ਦੀ ਗੱਲ ਕਰੀਏ ਬਈ?
ਰੰਗ ਪੇਂਟ ਪੂਰਾ ਓਕੇ ਪਿਆ ਜੀ ਇਹਦਾ।
ਠੀਕ ਹੈ, ਓਰੀਜਨਲ ਆ ਬਈ ਜਮਾ।
ਹਾਂਜੀ ਹਾਂ, ਮਾੜਾ ਮੋਟਾ ਮਗਰਾਟਾਂ ਤੇ ਹੋਇਆਗਾ।
ਸਿੰਪ ਠੀਕ ਹੈ ਜੀ। ਸਿੰਪਲ ਸਟੀਅਰਿੰਗ ਚ ਆ ਗਿਆ।
ਹਾਂਜੀ ਹਾਂ।
ਠੀਕ ਹੈ ਜੀ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਪਿਛਲੇ ਤਾਂ ਹੈਗੇ ਜੀ ਅੱਸੀ ਪਚਾਸੀ ਪੈਸੇ ਪਿਛਲੇ ਪਿਆ, ਤੇ ਮੂਰਲੇ ਵੀ ਅੱਧੇ ਕੁ ਟਾਇਰ ਹੈਗੇ ਹੈਗੇ ਜੀ।
ਹਾਂਜੀ। ਠੀਕ ਹੈ ਜੀ। ਇਹ ਮਾਡਲ ਕਿੰਨੇ ਹੈ ਜੀ ਇਹ?
ਦੋ ਹਜ਼ਾਰ ਸੱਤ।
ਸੱਤ ਮਾਡਲ ਆ। ਤੇ ਕੀ ਡਿਮਾਂਡ ਕਰਦੇ ਜੀ?
ਇਹਦੀ ਤਿੰਨ ਕੁ ਲੱਖ ਰੁਪਏ ਡਿਮਾਂਡ ਹੈ ਜੀ।
ਠੀਕ ਹੈ ਜੀ। ਮਤਲਬ ਜੇ ਕਿਸੇ ਨੇ ਕਿਰਾਏ ਕਰੂਏ ਤੇ ਲਾਉਣ ਨੂੰ ਲੈਣਾ, ਪੂਰਾ ਘੈਂਟ ਟਰੈਕਟਰ ਆ।
ਪੂਰਾ ਵਧੀਆ ਜੀ, ਘੱਟ ਖਰਚੇ ਵਾਲਾ ਜੀ ਇਹ।
ਤੇਲ ਖਰਚਾ ਬਹੁਤ ਘੱਟ ਹੈ ਨਾ।
ਹਾਂਜੀ।
ਅੱਗੇ ਜੀ।
ਅੱਗੇ ਇੱਕ ਹੋਰ ਆ ਗਿਆ ਜੀ, ਤੇਲ ਘੱਟ ਖਰਚੇ ਵਾਲਾ।
ਠੀਕ ਹੈ ਜੀ। ਮੈਸੀ ਦੋ ਸੌ ਇਕਤਾਲੀ D I।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹ ਮਾਡਲ ਕਿੰਨੇ ਹੈ ਜੀ?
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਜੀ।
ਠੀਕ ਹੈ।
ਹਾਂਜੀ।
ਤੇ
ਇਹ ਵੀ ਆ ਸਾਰਾ ਸੀਲਡ ਪਿਆ ਜੀ, ਆ ਦੇਖੋ
ਠੀਕ ਹੈ ਜੀ। ਤੇ ਪਾਵਰ ਸਟੀਅਰਿੰਗ ਤੇ ਨਾ ਬਈ ਦੋਨੇ ਪਾਸੇ,
ਸਾਰਾ। ਇਹਦਾ ਇਹ ਪਾਵਰ ਸਟੀਅਰਿੰਗ ਦੋ ਤਰ੍ਹਾਂ ਦੇ ਆਉਂਦੇ ਜੀ। ਇੱਕ ਤਾਂ ਦੇਖੋ ਇਹ ਡਬਲ ਜੈਕ ਆਉਂਦਾ, ਇੱਕ ਜੈਕ ਇੱਧਰ ਆ, ਇੱਕ ਜੈਕ ਇਹਦੇ ਉੱਧਰ ਆ।
ਇੱਕ ਜੈਕ ਸੇਮ ਹੀ ਉਧਰਲੀ ਸਾਈਡ ਆ, ਡਬਲ ਜੈਕ।
ਹਾਂ, ਨਹੀਂ ਇਹ ਸਿੰਗਲ ਜੈਕ ਆਉਂਦਾ, ਇਹਦੀ ਸਟੇਬਿਲਿਟੀ ਵੱਧ ਆ, ਇਹ ਹਲਦਾ ਨਹੀਂ।
ਠੀਕ ਹੈ ਜੀ।
ਸਾਈਡ ਗੇਅਰ ਹੈਗਾ ਤੇ ਹਾਂਜੀ ਹਾਂ,
ਸਾਈਡ ਗੇਅਰ ਚ, ਸਾਈਡ ਗੇਅਰ ਚ ਭਾਈ ਦੇਖ ਸਕਦੇ ਹੋ ਤੁਸੀਂ ਕੰਡੀਸ਼ਨ ਦੇ ਟਾਇਰਾਂ ਦੀ ਗੱਲ ਕਰੀਏ।
ਵੇਟ ਨਾਲ ਲੱਗੇ ਹੋਏ ਜੀ ਇਹਦੇ,
ਹਾਂਜੀ।
ਤੇ ਟਾਇਰ ਟੂਰ ਐ ਐਮ ਆਰ ਐਫ ਦੇ ਹੈਗੇ ਜੀ ਇਹਦੇ ਪੈਂਹਠ ਸੱਤਰ ਪੈਸੇ ਚਾਰੇ।
ਠੀਕ ਆ ਬਾਈ ਜੀ।
ਹਾਂਜੀ।
ਇਹ ਰੰਗ ਪੇਂਟ ਦੀ ਗੱਲ ਕਰੀਏ ਜੀ?
ਰੰਗ ਪੇਂਟ ਪੂਰਾ ਓਕੇ ਪਿਆ ਜੀ ਇਹਦੇ ਵੀ, ਮਾੜਾ ਮੋਟਾ ਇਹਦੇ ਪਿੱਛੇ ਮਗਰਾਟਾਂ ਤੇ ਹੋਇਆ ਜੀ ਇੱਥੇ ਆਹ ਥਾਂ।
ਠੀਕ ਆ ਜੀ।
ਠੀਕ ਹੈ ਜੀ।
ਜੱਜਮੈਂਟ ਕਿਸੇ ਨੂੰ ਆਉਂਦੀ ਨਹੀਂ, ਗੱਲ ਕਰ ਆਪਾਂ ਦੱਸ ਕੇ ਦੇਵਾਂਗੇ ਜੀ।
ਹਾਂ ਜੀ, ਤੇ ਮਾਡਲ ਕਿੰਨੇ ਹੈ ਜੀ ਇਹ?
ਦੋ ਹਜ਼ਾਰ ਤੇਰਾਂ ਜੀ।
ਤੇਰਾਂ ਮਾਡਲ ਹੈ। ਤੇ ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦੀ ਡਿਮਾਂਡ ਹੈਗੀ ਹੈ ਜੀ ਤਿੰਨ ਲੱਖ ਪਚਾਸੀ ਹਜ਼ਾਰ।
ਠੀਕ ਹੈ ਜੀ। ਅੱਗੇ ਜੀ?
ਅੱਗੇ ਆ ਗਿਆ ਜੀ ਮੈਂ ਜੌਂਡੀਅਰ ਤਰਵੰਜਾ ਦਸ।
ਜੌਂਡੀਅਰ ਤਰਵੰਜਾ ਦਸ, ਟਰਾਈਆਂ ਵੱਜੇ ਦੀਆਂ। ਅੱਜ ਵੀ ਬਹੁਤ ਟਰੈਕਟਰ ਸੇਲ ਹੋ ਗਏ ਨੇ ਤੁਹਾਡੇ, ਚਾਰ ਪੰਜ ਪੀਸ ਹੋ ਗਏ।
ਹਾਂ ਹਾਂ ਜੀ ਹਾਂ, ਹੁਣ ਸੀਜ਼ਨ ਦਾ ਟਾਈਮ ਆ ਗਿਆ ਜੀ।
ਚਾਰ ਪੰਜ ਟਰੈਕਟਰ ਬਾਈਆਂ ਦੇ ਸੇਲ ਆ ਗਏ ਹੋ ਗਏ। ਜੌਂਡੀਅਰ ਆ ਗਈ ਇਹ ਤਰਵੰਜਾ ਦਸ,
ਦੋ ਹਜ਼ਾਰ ਸੋਲਾਂ ਮਾਡਲ ਹੈ ਜੀ ਇਹ। ਇਹਦਾ ਆਪਾਂ ਇੱਥੇ ਹੀ ਦੱਸ ਦਿੰਦੇ ਹੈਗੇ।
ਸੋਲਾਂ ਮਾਡਲ ਆ। ਹਾਂ,
ਤੇ ਡਬਲ ਡਿਸਟ੍ਰੀਬਿਊਟਰ, ਡਬਲ ਪੀਟੀਓ ਤੇ ਹਾਂ ਜੀ ਹਾਂ, ਉੱਨੀ ਸੌ ਘੰਟੇ ਚੱਲਿਆ ਹੋਇਆਗਾ।
ਠੀਕ ਆ ਜੀ। ਹਾਂਜੀ, ਡਬਲ ਪੰਪ। ਠੀਕ ਆ ਜੀ।
ਟਾਇਰ ਪਏ ਆ ਇਹਦੇ ਪਚਾਨਵੇਂ ਪੈਸੇ ਚਾਰੇ।
ਠੀਕ ਆ, ਇਹਦਾ ਨੰਬਰ ਵੀ ਪੰਜਾਬ ਹੋਊ ਜੀ?
ਹਾਂ ਜੀ, ਨੰਬਰ ਸਾਰੇ ਪੰਜਾਬ ਜੀ।
ਠੀਕ ਆ, ਤੇ ਇਹਦਾ ਮਾਡਲ ਕਿੰਨਾ ਸੀ?
ਇਹ ਦੋ ਹਜ਼ਾਰ ਸੋਲਾਂ।
ਸੋਲਾਂ ਮਾਡਲ ਹੈ। ਤੇ ਕੀ ਡਿਮਾਂਡ ਕਰਦੇ ਜੀ?
ਡਿਮਾਂਡ ਇਹਦੀ ਪੰਜ ਲੱਖ ਪਚੱਤਰ ਹਜ਼ਾਰ ਰੁਪਏ ਜੀ।
ਪੰਜ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ।
ਹਾਂਜੀ, ਬਾਕੀ ਅੱਗੇ ਦਿਖਾ ਦਿਓ ਜੀ, ਆਪਣਾ ਸਾਰਾ ਸ਼ੋਰੂਮ ਭਰਿਆ ਪਿਆ।
ਠੀਕ ਆ ਜੀ।
ਜਿਹੋ ਜਿਹਾ ਟਰੈਕਟਰ ਚਾਹੀਦਾ ਉਹੋ ਜਿਹਾ ਲੈ।
ਅੱਗੇ ਬਾਈ ਕੋਈ ਮਰਜ਼ੀ ਟਰੈਕਟਰ ਤੁਹਾਨੂੰ ਖਰੀਦਣਾ ਹੋਇਆ ਬਾਈਆਂ ਨੂੰ, ਤੁਸੀਂ ਕੰਟੈਕਟ ਕਰ ਲਿਓ।
ਹਾਂਜੀ,
ਪੰਜਾਬ ਨੰਬਰ ਟਰੈਕਟਰ ਹੋਣਗੇ ਬਾਈਆਂ ਕੋਲੇ, ਟੂ ਸਪੀਡ, ਥ੍ਰੀ ਸਪੀਡ, ਚਾਰ ਬਾਈ ਚਾਰ, ਕੋਈ ਮਰਜ਼ੀ ਟਰੈਕਟਰ ਖਰੀਦਣਾ ਹੋਵੇ ਤਾਂ ਸੰਪਰਕ ਕਰ ਲਿਓ।
ਫੋਰ ਬਾਈ ਫੋਰ ਜਿਹੋ ਜਿਹਾ ਵੀ ਚਾਹੀਦਾ ਉਹੋ ਜਿਹਾ ਮਿਲ ਜੂਗਾ ਜੀ। ਹਾਂਜੀ,
ਤੇ ਐਡਰੈਸ ਦੱਸ ਦਿਓ ਦੁਬਾਰਾ।
ਐਡਰੈਸ ਆਪਣਾ ਹੰਡਿਆਇਆ ਜੀ, ਬਠਿੰਡਾ ਰੋਡ ਤੇ ਮੇਨ ਹਾਈਵੇ ਤੇ ਆਪਣਾ ਸ਼ੋਰੂਮ ਹੈਗਾ ਪੁਲ ਦੇ ਥੱਲੇ।
ਹਾਂਜੀ, ਠੀਕ ਆ ਬਾਈ ਜੀ।
ਹਾਂਜੀ, ਹੰਡਿਆਇਆ ਸਟੈਂਡਰਡ ਚੌਂਕ।
Baba tractor ਸੇਲ ਪਰਚੇਜ਼ ਨਾਮ ਆ ਸ਼ੋਰੂਮ ਦਾ।
ਹਾਂਜੀ ਹਾਂ। ਹਾਂਜੀ, ਕੋਈ ਵੀ ਆ ਕੰਟੈਕਟ ਕਰਕੇ ਆ ਸਕਦਾਗਾ ਆਪਣੇ ਕੋਲੇ।
ਤੇ ਹਾਂਜੀ, ਕੰਟੈਕਟ ਨੰਬਰ ਦੱਸ ਦਿਓ ਜੀ।
ਹਾਂਜੀ, ਬਾਹਠ ਅੱਠ ਸੌ ਤੀਹ ਉਨਾਹਠ ਇੱਕ ਸੌ ਨੌਂ।
ਹਾਂਜੀ, ਠੀਕ ਹੈ ਜੀ। ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਵੀ ਹੋ ਕਿਰਾਏ ਤੇ ਵੀ ਮਿਲ ਜਾਣਗੇ।
ਹਾਂਜੀ, ਕਿਰਾਏ ਤੇ ਵੀ ਮਿਲ ਜਾਣਗੇ ਸਾਰੇ। ਹਾਂਜੀ, ਠੀਕ ਹੈ।
ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।